16 ਅਪ੍ਰੈਲ ਨੂੰ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਯਾਤਰਾ ਸ਼ੁਰੂ ਕੀਤੀ, ਸਾਈਕਲ ਯਾਤਰਾ ਜੀ, ਤੇ ਪੰਜ ਤਖਤ ਸਾਹਿਬਾਨਾਂ ਦੀ। ਨੇਪਾਲ ਦੇ ਲਾਗੇ ਲਾਗੇ ਜੋ ਵੀ ਉੱਧਰ ਜਿਹੜਾ ਸੀ ਜਿੰਨਾ ਵੀ ਪੰਜਾਬੀਆਂ ਨੂੰ ਸਾਰਿਆਂ ਨੂੰ ਮਿਲ ਕੇ ਆਇਆ, ਵੇਖ ਕੇ ਆਇਆ, ਬੜਾ ਮਨ ਖੁਸ਼ ਹੋਇਆ। ਸਾਈਕਲ ਨਾਲ ਸਿਹਤ ਠੀਕ ਰਹਿੰਦੀ ਹੈ। ਮੈਂ ਡਿਊਟੀ ਵੀ ਸਾਈਕਲ 'ਤੇ ਕੀਤੀ ਸਾਰੀ ਉਮਰ। ਮੈਨੂੰ ਡਾਕਟਰ ਕੋਲ ਗਏ ਨੂੰ ਚੇਤਾ ਹੀ ਭੁੱਲ ਗਿਆ ਵੀ ਮੈਂ ਕਦੋਂ ਦਾ ਡਾਕਟਰ ਕੋਲ ਗਿਆ। ਬਲੱਡ ਪ੍ਰੈਸ਼ਰ ਵਗੈਰਾ ਮੈਂ ਕਦੀ ਚੈੱਕ ਹੀ ਨਹੀਂ ਕਰਾਇਆ, ਸ਼ੂਗਰ ਸਾਗਰ ਦਾ ਮੈਨੂੰ ਪਤਾ ਹੀ ਨਹੀਂ। ਬੰਬੇ ਉਹਨਾਂ ਨੇ ਨਾ ਤੇਲ ਚੋਇਆ ਮੇਰਾ, ਉਹਨਾਂ ਕੋਲ ਪਹਿਲਾਂ ਤੇਲ ਚੋਇਆ, ਜਦੋਂ ਸ਼ਗਨ ਕੀਤਾ ਜੀ। ਮੈਂ ਜੇ ਮੰਦਰ ਗਿਆ ਤੇ ਉੱਥੇ ਮੰਦਰ ਦੇ ਪੁਜਾਰੀ ਨੇ ਮੇਰੀ ਸੇਵਾ ਕੀਤੀ ਹੈ, ਗੁਰਦੁਆਰੇ ਦੇ ਗ੍ਰੰਥੀ ਨੇ ਮੇਰੇ ਵਾਸਤੇ ਬੈੱਡ ਲਾਇਆ, ਮੈਨੂੰ ਰੋਟੀ ਖਵਾਈ, ਮੇਰੇ ਭਾਂਡੇ ਵੀ ਧੋਤੇ ਉਹਨਾਂ ਨੇ। ਹਾਂਜੀ, ਮੇਰਾ ਨਾਂ ਜੀ ਮੰਗਲ ਸਿੰਘ ਹੈ ਜੀ ਤੇ amritsar ਦਾ ਮੈਂ ਰਹਿਣ ਵਾਲਾ ਜੀ। ਤੇ ਮੈਂ amritsar ਤੋਂ ਹੀ 16 ਅਪ੍ਰੈਲ ਨੂੰ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਯਾਤਰਾ ਸ਼ੁਰੂ ਕੀਤੀ, ਸਾਈਕਲ ਯਾਤਰਾ ਜੀ, ਤੇ ਪੰਜ ਤਖਤ ਸਾਹਿਬਾਨਾਂ ਦੀ। ਤੇ ਉਸ ਤੋਂ ਬਾਅਦ ਮੈਂ ਜਿਹੜਾ ਤਲਵੰਡੀ ਸਾਬੋ ਗਿਆ ਜੀ, ਦੂਜਾ ਤਖਤ ਦੇ ਦਰਸ਼ਨ ਕੀਤੇ। ਤੀਜਾ ਜਿਹੜਾ ਮੈਂ ਹਜ਼ੂਰ ਸਾਹਿਬ ਨੰਦੇੜ ਜੋ ਮਹਾਰਾਸ਼ਟਰ 'ਚ ਹੈ ਉਹਦੇ ਦਰਸ਼ਨ ਕੀਤੇ। 25 ਦਿਨਾਂ ਬਾਅਦ ਮੈਂ ਉੱਥੇ ਪਹੁੰਚਿਆ ਸੀ। ਤੀਜਾ ਜਿਹੜਾ ਸੀ ਉਹ ਮੈਂ ਪਟਨਾ ਸਾਹਿਬ ਮੈਂ ਦਰਸ਼ਨ ਕੀਤੇ। ਉੱਥੋਂ ਮੈਂ ਨੰਦੇੜ ਤੋਂ 14 ਦਿਨਾਂ ਬਾਅਦ ਪਟਨੇ ਗਿਆ ਸੀ ਤੇ ਪਟਨੇ ਤੋਂ ਜਿਹੜਾ ਹੁਣ ਮੈਨੂੰ 17-18 ਦਿਨ ਲੱਗੇ ਆ, ਕਿਉਂਕਿ ਮੈਂ ਉੱਥੋਂ ਜਲਦੀ ਆ ਜਾਣਾ ਸੀ, ਪਰ ਮੈਨੂੰ ਨਾ ਇਹ ਮੇਰੇ ਦਿਲ 'ਚ ਸੀ ਵੀ ਮੈਂ ਸਰਦਾਰਾਂ ਨੂੰ, ਪੰਜਾਬੀਆਂ ਨੂੰ ਵੇਖਣ ਜਾਣਾ। ਮੈਂ ਲਖੀਮਪੁਰ, ਨੇਪਾਲ ਦੇ ਲਾਗੇ ਲਾਗੇ ਜੋ ਵੀ ਉੱਧਰ ਜਿਹੜਾ ਸੀ ਜਿੰਨਾ ਵੀ ਪੰਜਾਬੀਆਂ ਨੂੰ ਸਾਰਿਆਂ ਨੂੰ ਮਿਲ ਕੇ ਆਇਆ, ਵੇਖ ਕੇ ਆਇਆ, ਬੜਾ ਮਨ ਖੁਸ਼ ਹੋਇਆ। ਇਹ ਪੰਜਾਬ ਤੋਂ ਵੀ ਜਿਹੜਾ ਵੱਡਾ ਪੰਜਾਬ ਬਣਿਆ ਪਿਆ ਉਹ ਇਹ ਵੀ ਥਕਾਨ ਸੀ। ਇਹ ਕਰਕੇ 3-4 ਦਿਨ ਨਾਨਕ ਮੱਤਾ ਸਾਹਿਬ ਜਾ ਕੇ ਮੱਥਾ ਟੇਕਿਆ, ਪਾਉਂਟਾ ਸਾਹਿਬ, ਹੋਰ ਵੀ ਕਈ ਜਿਹੜੇ ਇਤਿਹਾਸਕ ਗੁਰਦੁਆਰੇ ਸੀ ਉਹਨਾਂ 'ਤੇ ਵੀ। ਅਖੀਰ ਫਿਰ ਅਨੰਦਪੁਰ ਸਾਹਿਬ ਕੱਲ੍ਹ ਜਿਹੜਾ ਨਤਮਸਤਕ ਹੋਏ ਆ। ਤੇ ਹੁਣ ਜਿਹੜੀ ਸਮਾਪਤੀ ਆ ਉਹ ਅਕਾਲ ਤਖਤ ਸਾਹਿਬ ਜਾ ਕੇ ਮੱਥਾ ਟੇਕ ਕੇ ਉੱਥੇ ਸਮਾਪਤੀ ਕਰਨੀ ਆ ਜੀ, ਫਿਰ ਘਰ ਨੂੰ ਜਾਣਾ। ਵਾਹਿਗੁਰੂ।
ਕਿਸ ਤਰ੍ਹਾਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਕਿ ਇਸ ਤਰ੍ਹਾਂ ਪੰਜਾਂ ਤਖਤਾਂ ਦੀ ਯਾਤਰਾ ਕਰਨੀ?
ਮੈਂ ਵੈਸੇ ਜੇ ਧਾਰਮਿਕ ਬੰਦਾ ਸੀ, ਮੈਂ ਗੁਰਦੁਆਰੇ ਦਾ ਵੀ ਇੱਥੋਂ ਦਾ ਪ੍ਰਧਾਨ ਆ, ਲੋਕਲ ਜਿਹੜਾ ਹਾਊਸਿੰਗ ਬੋਰਡ ਕਲੋਨੀ ਆ, ਤੇ ਰੋਜ਼ ਕਥਾ ਸੁਣਨ ਵੀ ਆਈਦਾ, ਦਰਬਾਰ ਸਾਹਿਬ ਵੀ ਰੋਜ਼ ਆਈਦਾ। ਤੇ ਵੀ ਕੋਈ ਹੈਗੀ ਸੀ ਸੋਸ਼ਲ ਕੰਮਾਂ ਵਿੱਚ ਵੀ ਮੈਂ ਪੰਜਾਬ ਦਾ ਪ੍ਰਧਾਨ ਰਿਹਾ ਆਪਣੀ ਯੂਨੀਅਨ ਦਾ ਜਿਹੜਾ ਜੀ, ਤੇ ਇਹ ਵੀ ਸੋਸ਼ਲ ਕੰਮਾਂ ਦਾ ਵੀ ਹੈਗਾ ਸੀ। ਇਸ ਕਰਕੇ ਮੈਂ ਨਾਲ ਅੱਗੇ ਲਿਖਵਾਇਆ ਬੋਰਡ ਦੇ ਵਿੱਚ ਵੀ ਜਿਹੜਾ Save Punjab from drug, ਪਹਿਲਾਂ ਮੈਂ ਵੀ ਯਾਤਰਾ ਡਰੱਗ ਵਾਸਤੇ ਵੀ ਬੜੀਆਂ ਕੀਤੀਆਂ 14 15 ਚ। ਉਦੋਂ ਮੈਂ ਡਰੱਗ ਮਾਫੀਆ ਵੀ ਲਿਖਿਆ ਹੁੰਦਾ ਸੀ ਅੱਗੇ ਵੀ save Punjab from drug and drug mafia. Drug mafia ਦੇ ਹੁਣ ਮੇਰੇ ਮੁਤਾਬਕ ਖਤਮ ਹੋ ਗਿਆ, ਇਸ ਕਰਕੇ ਮੈਂ ਉਹ ਮਾਫੀਆ ਖਤਮ ਕੀਤਾ। ਫਿਰ ਵੀ ਲਿਖਿਆ ਇਹ ਵੀ ਹੈਗਾ ਸੀ। ਇਸ ਕਰਕੇ ਵੀ ਮਨ 'ਚ ਹੀ ਦਰਬਾਰ ਸਾਹਿਬ ਇਹ ਕਥਾ ਸੁਣ ਕੇ ਇਹ ਵਿਚਾਰ ਆਉਂਦੇ ਸੀ ਵੀ ਆਪਾਂ ਨੂੰ ਕੁਛ ਨਾ ਕੁਛ ਜਿਹੜਾ ਵਾ ਕਰਨਾ ਚਾਹੀਦਾ। ਸਾਈਕਲ ਨੂੰ ਮੈਂ ਇਸ ਕਰਕੇ ਜਿਹੜਾ ਕਹਿੰਦਾ ਵੀ ਸਾਈਕਲ ਕਰਕੇ ਮੈਂ ਪਹਿਲਾਂ ਤੋਂ ਹੀ ਸਾਈਕਲ ਨੂੰ ਜਿਹੜਾ ਪਿਆਰ ਕਰਦਾ, ਸਾਈਕਲ 'ਤੇ ਹੀ ਰਹਿੰਦਾ। ਮੈਂ ਡਿਊਟੀ ਵੀ ਸਾਈਕਲ 'ਤੇ ਹੀ ਕੀਤੀ ਸਾਰੀ ਉਮਰ। ਹੋਰ ਵੀ ਕਿਤੇ ਵੀ ਜਾਣਾ ਹੋਵੇ ਭੈਣ ਭਰਾਵਾਂ ਕੋਲ ਸਾਈਕਲ 'ਤੇ ਜਾਂਦਾ। ਇਹ ਕਰਕੇ ਸਾਈਕਲ ਨਾਲ ਸਿਹਤ ਠੀਕ ਰਹਿੰਦੀ ਹੈ। ਦੂਜੀ ਗੱਲ ਇਹ ਆ ਵੀ ਜਿਹੜੀ ਉਹ ਸਾਈਕਲ ਦੇ ਉੱਤੇ ਰੱਬ ਦਾ ਨਾਮ ਜਿੰਨਾ ਮਰਜ਼ੀ ਲਈ ਜਾਓ, ਕਾਰ ਮੋਟਰਸਾਈਕਲ 'ਤੇ ਨਹੀਂ ਲਿਆ ਜਾਂਦਾ। ਇਹ 'ਤੇ ਲਓ ਜਿੰਨਾ ਮਰਜ਼ੀ ਵਾਹਿਗੁਰੂ ਰੱਬ ਦਾ ਨਾਮ ਜਿੰਨਾ ਵੀ ਲਿਆ ਜਾਂਦਾ ਲਿਆ ਜਾਂਦਾ। ਇਹ ਕਰਕੇ ਜਿਹੜੀ ਸਾਈਕਲ ਜਿਹੜਾ ਇਹ ਇੱਕ ਇਹ ਜਿਹੜੀ ਸੀ, ਚਲੋ ਇਹ ਹਰੇਕ ਬੰਦੇ 'ਚ ਕੋਈ ਨਾ ਕੋਈ ਮਹਾਰਾਜ ਵੱਲੋਂ ਇਹ ਕੋਈ ਨਾ ਕੋਈ ਉਹ ਪਾਉਂਦਾ ਉਹ। ਇਹ ਕਰਕੇ ਸਾਈਕਲ ਨੂੰ ਜਿਹੜਾ ਸੀ ਮੈਂ ਤਾਂ ਜਿਹੜਾ ਇਹੋ ਕਰਕੇ ਇੱਕ ਇਹੋ ਹੀ ਆ ਵੀ ਇੱਕ ਇਹ ਚੰਗੀ ਸਿਹਤ ਰਹਿੰਦੀ ਆ। ਹੁਣ ਮੈਂ 66 ਸਾਲਾਂ ਦਾ ਹੋ ਗਿਆ ਅਤੇ ਮੈਨੂੰ ਲੱਗਦਾ ਵੀ ਇਹ ਜਿਹੜੇ ਮੈਨੂੰ ਡਾਕਟਰ ਕੋਲ ਗਏ ਨੂੰ ਚੇਤਾ ਹੀ ਭੁੱਲ ਗਿਆ ਵੀ ਮੈਂ ਕਦੋਂ ਦਾ ਡਾਕਟਰ ਹੋ ਗਿਆ। ਬਲੱਡ ਪ੍ਰੈਸ਼ਰ ਵਗੈਰਾ ਮੈਂ ਕਦੀ ਚੈੱਕ ਹੀ ਨਹੀਂ ਕਰਾਇਆ, ਸ਼ੂਗਰ ਸਾਗਰ ਦਾ ਮੈਨੂੰ ਪਤਾ ਹੀ ਨਹੀਂ। ਕਸਟਰੋਲ ਕਹਿ ਜਾਂਦੇ ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਕੁਛ ਨਹੀਂ। ਹੁਣ ਮੈਂ ਜਿਹੜਾ 63 ਦਿਨਾਂ 'ਚ ਮੈਨੂੰ ਕੋਈ ਵੀ, ਮੈਂ ਇੱਕ ਵੀ ਗੋਲੀ ਲੈ ਕੇ ਨਹੀਂ ਤੁਰਿਆ ਇੱਥੋਂ ਘਰੋਂ, ਬੈਗ ਦੇ ਵਿੱਚ ਹੁਣ ਵੀ ਨਹੀਂ ਹੈਗੀ। ਅਤੇ ਇਸ ਕਰਕੇ ਜਿਹੜਾ 63 ਦਿਨਾਂ 'ਚ ਮੈਨੂੰ ਕੋਈ ਨਾ ਪਾਣੀ ਬਦਲਿਆ, ਨਾ ਮੈਨੂੰ ਕੋਈ ਜ਼ੁਕਾਮ ਹੋਇਆ, ਨਾ ਖੰਘ ਹੋਈ, ਨਾ ਲੈਟਰੀਨ, ਨਾ ਕੋਈ ਕਿਸੇ ਕਿਸਮ ਦਾ ਨਹੀਂ ਹੋਇਆ। ਬਸ ਇਹੋ ਹੀ ਆ ਵੀ ਆਪਣਾ ਸਰੀਰ ਠੀਕ ਹੈ ਜੀ।
ਕਿੰਨੇ ਦਿਨਾਂ ਦੀ ਯਾਤਰਾ ਸੀ ਤਾਂ?
ਕਿੰਨੇ ਦਿਨ ਲੱਗੇ ਜੀ ਯਾਤਰਾ?
63 ਦਿਨ ਲੱਗੇ ਜੀ।
ਅੱਜ 63ਵਾਂ ਦਿਨ ਹੈ।
ਹਾਂ, 63 ਦਿਨ ਜੀ।
ਕਿੰਨੇ ਕਿੰਨੇ ਕਿਲੋਮੀਟਰ
ਤੇ ਬਾਕੀ ਸਿੱਖ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਾਈਕਲ ਨੂੰ?
ਹਾਂ, ਉਹ ਸਾਈਕਲ 'ਤੇ ਆ ਵੀ ਜੇ ਜਾਇਆ ਜਾਵੇ ਤਾਂ ਬਹੁਤ ਚੰਗਾ, ਲੋਕ ਪੈਦਲ ਵੀ ਜਾਂਦੇ ਆ ਜੀ, ਚੰਗੀ ਗੱਲ ਆ, ਕੋਈ ਗੱਲ ਨੀ। ਸਾਈਕਲ 'ਤੇ ਜਿਹੜੀ ਆ ਇਹਦੇ ਨਾਲ ਥੋੜ੍ਹੀ ਜਿਹੀ ਜਿਹੜੀ ਆ ਇਹ ਹੋਰ ਜਿਹੜੀ ਆ ਸ਼ਰਧਾ ਵੱਧ ਜਾਂਦੀ, ਲੋਕਾਂ 'ਚ ਵੱਧਦੀ। ਲੋਕਾਂ ਦੀ ਮੈਂ ਤੁਹਾਨੂੰ ਦੱਸਦਾ, ਮੈਂ ਨਾ ਆਪਣੇ ਕੁੜਮਾਂ ਦੇ ਘਰ ਗਿਆ, ਬੰਬੇ ਵੀ ਜਾ ਕੇ ਆਇਆ ਮੈਂ। ਅੱਜ ਤੱਕ ਕਿਸੇ ਨੇ ਵੀ ਕਿਸੇ ਕੁੜਮ ਨੂੰ ਤੇਲ ਚੋ ਕੇ ਘਰ ਨਹੀਂ ਵਾੜਿਆ ਹੋਣਾ, ਪਰ ਮੈਨੂੰ ਬੰਬੇ ਉਹਨਾਂ ਨੇ ਨਾ ਤੇਲ ਚੋਇਆ ਮੇਰਾ, ਉਹਨਾਂ ਕੋਲ ਪਹਿਲਾਂ ਤੇਲ ਚੋਇਆ ਜਾਂ ਸ਼ਗਨ ਕੀਤਾ ਜਿਵੇਂ। ਅਤੇ ਇਹ ਕਰਕੇ ਜਿਹੜੀ ਆ ਇਹ ਵੀ ਇੱਕ ਸੰਘਰਸ਼ ਆ। ਜੇ ਆਪਾਂ ਜਾਣਾ ਤੇ ਆਪਾਂ ਜੇ ਕਾਰਾਂ ਕੂਰਾਂ ਜਾਣਾ, ਡੀਜੇ ਲਾ ਕੇ ਤੁਰੇ ਜਾਣਾ, ਵਿੱਚ ਬੀਅਰ ਦੀਆਂ ਬੋਤਲਾਂ ਪਾ ਕੇ ਤੁਰੇ ਜਾਣਾ ਧਾਰਮਿਕ ਸਥਾਨਾਂ 'ਤੇ, ਉਹ ਚੀਜ਼ ਜਿਹੜੀ ਆ ਉਹ ਇੰਨੀ ਚੰਗੀ ਨਹੀਂ ਲੱਗਦੀ। ਇਹ ਜਿਹੜੀ ਆ ਜੇ ਤੁਰ ਕੇ ਜਾਣਾ ਹੋਰ ਇਹਦੇ ਨਾਲੋਂ ਵੀ ਪਰ ਤੁਹਾਡੀ ਇੱਜ਼ਤ ਵਧੇਗੀ। ਤੇ ਮੈਨੂੰ ਵੀ ਇਹੋ ਪਤਾ ਲੱਗਾ ਵੀ ਮੈਨੂੰ ਜਿਹੜੀ ਆ ਸਾਰੇ ਹਿੰਦੁਸਤਾਨ 'ਚ ਤਕਰੀਬਨ ਪੌਣਾ ਹਿੰਦੁਸਤਾਨ ਮੈਂ ਘੁੰਮਿਆ, ਮੈਨੂੰ ਇੰਨੀ ਇੱਜ਼ਤ ਮਿਲੀ ਹੈ ਲੋਕਾਂ ਨੇ ਬਜ਼ੁਰਗ ਕਰਕੇ ਜਾਂ ਸਾਈਕਲ ਕਰਕੇ ਜਾਂ ਧਾਰਮਿਕ ਥਾਵਾਂ 'ਤੇ ਜਾਣ ਕਰਕੇ। ਕੋਈ ਵੀ ਮੈਂ ਜੇ ਮੰਦਰ ਗਿਆ ਤਾਂ ਉੱਥੇ ਮੰਦਰ ਦੇ ਪੁਜਾਰੀ ਨੇ ਮੇਰੀ ਸੇਵਾ ਕੀਤੀ ਹੈ। ਜੇ ਗੁਰਦੁਆਰੇ 'ਤੇ ਗਿਆ ਤਾਂ ਮੇਰੇ ਜਿਹੜੀ ਆ ਗੁਰਦੁਆਰੇ ਦੇ ਗ੍ਰੰਥੀ ਨੇ ਮੇਰੇ ਵਾਸਤੇ ਬੈੱਡ ਲਾਇਆ, ਮੈਨੂੰ ਰੋਟੀ ਖਵਾਈ, ਮੇਰੇ ਭਾਂਡੇ ਵੀ ਧੋਤੇ ਉਹਨਾਂ ਨੇ। ਇਹ ਕਰਕੇ ਜਿਹੜੀ ਹੈ ਇਹ ਚੰਗੀ ਗੱਲ ਹੈ ਵੀ ਰੱਬ ਦੇ ਵੀ ਜਿਹੜੀ ਆ, ਰੱਬ ਵੀ ਜਿਹੜਾ ਇਹ ਗੱਲ ਨੂੰ ਜਿਹੜਾ ਚੰਗਾ ਸਮਝਦਾ ਅਤੇ ਲੋਕ ਵੀ ਸਮਝਦੇ ਆ, ਚੰਗੇ ਕੰਮ ਕਰਨੇ ਚਾਹੀਦੇ। ਵਾਹਿਗੁਰੂ ਜੀ।
ਦਿਨ ਦੇ ਵਿੱਚ ਕਿੰਨੇ ਕਿਲੋਮੀਟਰ ਦਾ ਸਾਈਕਲ ਜਿਹੜਾ ਵਾ ਤੁਸੀਂ ਚਲਾ ਲੈਂਦੇ ਹੋ?
ਕਿੰਨੇ ਕਿਲੋਮੀਟਰ Total kilometre?
ਹਾਂਜੀ,
ਟੋਟਲ ਕਿੰਨੇ ਕਿਲੋਮੀਟਰ ਚਲਾਇਆ ਦਿਨ ਦੇ ਵਿੱਚ, ਕਿੰਨੇ ਕਿਲੋਮੀਟਰ ਦਾ ਸਾਈਕਲ ਜਿਹੜਾ ਚੱਲਦਾ?
100 ਕਿਲੋਮੀਟਰ ਦੇ ਕਰੀਬ ਜਿਹੜਾ, ਕਦੇ 120 ਕਦੇ 90, ਜਿੱਦਾਂ ਦਾ ਹੋਵੇ, 100 ਦੀ ਐਵਰੇਜ ਹੈ ਜੀ।
ਟੋਟਲ
ਟੋਟਲ ਕਿੰਨੇ ਕਿਲੋਮੀਟਰ ਦਾ ਜਿਹੜਾ ਜੀ?
ਟੋਟਲ 5000 ਤੋਂ ਉੱਪਰ ਹੀ ਆ ਜੀ। ਆਹ ਪਿਛਲਾ ਟਾਇਰ ਜਿਹੜਾ ਮੇਰਾ ਇਹ ਤੀਜਾ ਟਾਇਰ ਬਦਲਿਆ, ਚਾਰ ਮੈਂ ਟਿਊਬਾਂ ਬਦਲੀਆਂ ਪਿਛਲੀਆਂ ਹੀ, ਅਗਲੀ ਵੀ ਟਿਊਬ ਬਦਲੀ ਆ। ਇੱਕ ਹਿਸਾਬ ਲਾ ਲਓ ਵੀ ਇਹ ਕਿੰਨਾ, ਤੇ ਇਹ ਕਰਕੇ ਜਿਹੜਾ ਇਹ 4 5000 ਤੋਂ ਉੱਪਰ ਆ ਜੀ, 5500 ਦੇ ਲਾਗੇ ਚਾਗੇ ਹੋਊਗਾ ਜੀ।